ਲੈ ਬਈ, ਆਪਾਂ ਆ ਗਏ ਆ ਸ਼ਰਮਾ ਤਲਵੰਡੀ ਵਾਲੇ ਕੋਲ ਤੇ ਕਿਹੜਾ।
ਸਤਿ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਹਾਂ, ਠੀਕ ਆ, ਠੀਕ ਆ, ਵਧੀਆ ਵਧੀਆ ਜੀ, ਵਧੀਆ ਵਧੀਆ।
ਹੋਰ ਸਿੱਧੂ ਸਾਹਿਬ? ਤੇ ਆਪਾਂ ਬਾਈ ਬਣਾਤਾ ਨਵਾਂ ਚੈਨਲ ਸ਼ਰਮਾ talwandisabo ਵਾਲਾ, ਤੇ ਸਬਸਕ੍ਰਾਈਬ ਕਰ ਲਿਓ, ਲਾਈਕ ਫੋਲੋ ਕਰ ਲਿਓ ਤੇ ਦੱਬ ਕੇ ਪਿਆਰ ਦਿਓ ਬਾਈ ਪਹਿਲਾਂ ਵਾਲੀਆਂ ਵੀਡੀਓ ਵਾਂਗੂ।
ਹਾਂ ਹਾਂ, ਤੇ ਸਬਸਕ੍ਰਾਈਬ ਕਰ ਲਿਓ। ਹਾਂ ਹਾਂ ਹਾਂ।
ਤੇ ਮੈਂ ਆਪਦਾ ਚੈਨਲ ਬਣਾਇਆ ਤੇ ਬਾਈ ਬਣ ਕੇ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਲੋੜ ਆ ਹਨਾ।
ਹੂੰ। ਠੀਕ ਹੈ।
ਤੇ ਆਪਾਂ ਟਰੈਕਟਰ ਦਿਖਾਉਂਦੇ ਆ ਜੋ ਇਹ ਹੈਗਾ ਬਠਿੰਡਾ ਨੰਬਰ, 2013 ਮਾਡਲ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਚਾਰੇ ਪਾਸੋਂ ਦਿਖਾ ਦੇ ਭਰਾ ਮੇਰਿਆ
ਹੂੰ
ਕੋਕਾ ਤੇ ਸਾਹਿਬ ਚਾਰੇ ਪਾਸੇ ਦਿਖਾ ਦੇ ਜਸਪ੍ਰੀਤ,
ਕੀ ਹਾਲ ਹੈ? ਦੇਖਦੇ ਰਹਿੰਦੇ ਅਸੀਂ
ਹੂੰ।
ਮੈਨੂੰ ਦਿਖਾਉਣ ਦੀ ਲੋੜ ਹੀ ਨਹੀਂ।
ਹਾਂ, ਠੀਕ ਹੈ ਜੀ, ਠੀਕ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ 85 ਪੈਸੇ ਤੇ ਕ੍ਰੋਸ ਕਰ ਇੰਜਨ ਆ ਵੀਰੇ।
ਹੂੰ ਹੂੰ ਹੂੰ।
ਤੇ ਬਠਿੰਡਾ ਨੰਬਰ ਆ, 4 2013 ਮਾਡਲ, 4,30,000 ਡਿਮਾਂਡ।
ਠੀਕ ਹੈ ਜੀ। ਠੀਕ ਹੈ।
ਤੇ ਮਾਲਕ ਉਹ ਸਾਹਮਣੇ ਬੈਠਾ ਮੇਰੇ ਕਹਿੰਦੀ ਟੇਢੀ ਝਾਕਣਾ ਝਾਕਦਾ ਕਿ ਸ਼ਰਮਾਊ ਨਾ ਕੋਈ ਸੱਪ ਕੱਢ ਦੇ।
ਹਾਂ ਹਾਂ।
ਤੇ ਸੱਪ ਅੱਜ ਕੱਢਣੋਂ ਹਟਦਾ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ, ਮੈਂ ਵਹਿਬਤ ਕਰੋ ਹਟਦਾ ਹੀ ਨਹੀਂ।
ਠੀਕ ਆ। ਹਾਂ,
ਤੇ ਭਾਵੇਂ ਆਪਾਂ ਟਰੈਕਟਰ ਉਹੀ ਫਰਵਾਉਂਦੇ ਆ ਜਿਹਦੇ ਆਪਣਾ ਜ਼ੋਰ ਹੋਵੇ ਹੈਂ।
ਜ਼ੋਰ ਹੋਵੇ। ਹਾਂ,
ਤੇ ਉਹ ਡੈਕ ਡੁੱਕ ਜਾਂ ਵਿੱਚ ਹੀ ਆ, ਕੁਛ ਨਹੀਂ ਲਾਉਣਾ।
ਵਿੱਚ ਹੀ।
ਹਾਂ ਵਿੱਚ
ਠੀਕ ਆ।
ਬਸ ਆਹ ਢਾ ਦੋ,
ਆਹ ਡਾ ਦੋ ਬਸ।
ਪੂਰਿਆਂ ਦਾ ਦੇ।
ਪੂਰੇ 4 ਲੱਖ ਦਾ ਟਰੈਕਟਰ ਦੇ ਦਾਂਗੇ।
ਹਾਂ, ਪੂਰੇ ਚੱਲ ਧਮਾਕਾ ਕਰਤਾ।
ਤੇ ਬਾਈ ਦੇ ਟੇਢਾ ਝਾਕਦਾ। ਇੱਕ ਗੱਲ ਹੋਰ ਹੈ ਜਸਪ੍ਰੀਤ, ਜਿਹੜੀ ਗੱਲ ਕਹਿਤੀ ਐ ਨਹੀਂ ਹੈਗੀ ਆਪਣੇ ਯਾਰ ਦੋਸਤ ਆ ਕਿ ਆਪਣੀ ਮੋੜ ਦੇਣਗੇ।
ਹਾਂ ਹਾਂ ਹਾਂ, ਵੀ ਹਾਂ, ਵੀ ਮੁੱਕਰ ਜਾਣਗੇ।
ਇਹ ਜ਼ਬਾਨ ਹੀ ਖੱਟੀ ਆ ਬਾਈ ਜੱਗ ਤੇ, ਖੱਟਿਆ ਕੁਛ ਵੀ ਨਹੀਂ।
ਸਹੀ ਗੱਲ, ਜਵਾਨ, ਸਹੀ ਗੱਲ ਆ। ਹਾਂ,
ਜਿਹੜਾ ਸ਼ੇਅਰ ਕਰੂ ਨੂੰ 5-7 ਹੋਰ ਘਟਾ ਦਿਆਂਗੇ।
ਕਰ ਸ਼ੇਅਰ ਯਾਰ, ਹੁਣੀ ਕਟੂਆ
ਕਰ ਸ਼ੇਰ।
ਹਾਂ,
ਕਰ ਸ਼ੇਅਰ ਬਾਈ ਯਾਰ, ਜਾਂ ਧਰ ਸਾਈ।
ਹਾਂ ਹਾਂ ਹਾਂ,
20 ਮਾਡਲ ਦੇ ਹੋ ਗਈ ਬਾਈ, ਜਦਾਈ ਹੋ ਗਈ, ਜੋ ਜਦਾਈ ਹੋ ਗਈ।
ਸਹੀ ਗੱਲ।
ਕਹਿੰਦਾ ਬਾਈ 5.5 ਲੱਖ।
ਹੂੰ ਹੂੰ।
ਮੈਂ ਤੇ ਜੇਬ ਚ ਹੈਗਾ ਕੁਛ ਤੇਰੇ? ਕਹਿੰਦਾ ਤੈਨੂੰ ਕਹਿ ਤਾ ਲੈ ਤੇ ਮੈਂ 5.5।
ਹਾਂ ਹਾਂ।
20 ਮਾਡਲ
ਚੱਕ ਕਰੇ।
855, ਉਹ ਤੋਂ ਬਾਅਦ ਆ ਗਿਆ 557, ਪੰਜਾਬ ਨੰਬਰ PB 76।
ਠੀਕ ਹੈ। ਠੀਕ ਹੈ ਜੀ।
ਠੀਕ ਆ, ਪਿਛਲੇ ਟਾਇਰ ਹੈਗਾ ਜੀ, ਹੈਲੋ ਤੇਰਾ ਓਏ, ਇਹਦੇ 85 ਕੁ ਪੈਸੇ ਹੈਗੇ ਆ।
ਹਾਂ,
ਬੋਲੋ 16 ਵਾਲੇ ਟਾਇਰ ਆ ਪਿਛਲੇ ਬਾਈ, ਮੂਹਰਲੇ 750, ਪਾਵਰ ਸਟੀਅਰਿੰਗ ਆ ਵੀਰੇ,
ਠੀਕ ਹੈ ਜੀ। ਠੀਕ ਹੈ ਜੀ।
ਡਿਸਟ੍ਰੀਬਿਊਟਰ ਵੀ ਹੈਗਾ।
ਡਬਲ ਡਿਸਟ੍ਰੀਬਿਊਟਰ, ਨਵਾਂ ਟਰੈਕਟਰ ਆ ਬਾਈ ਯਾਰ, ਗੱਲ ਨਹੀਂ ਮਿਲਦਾ, ਝੋਟਾ ਹੀ ਹੁੰਦਾ ਬਾਈ ਇਹ, ਨਾ ਤਾਂ ਤੂੜੀ ਵਾਲੀ ਮਸ਼ੀਨ ਵਾਲੇ ਤੇ ਗਰੰਟੀ ਦੇਣ ਇਹਨੂੰ, ਤੇ ਸਿਰਾ ਹੀ ਹੁੰਦਾ ਗੱਲਬਾਤ ਆ।
ਠੀਕ ਹੈ ਜੀ। ਠੀਕ ਹੈ। ਹਾਂ ਹਾਂ। ਹੂੰ।
ਤੇ ਆਧਾਰ ਕਾਰਡ ਤੇ ਟਰੈਕਟਰ ਦੇ ਦਾਂਗੇ ਬਾਈ ਬਿਨਾਂ ਪੈਸਿਆਂ ਤੋਂ।
ਠੀਕ ਆ, ਬਿਨਾਂ ਪੈਸਿਆਂ ਤੋਂ।
ਇਹ ਤੇ ਲੋਨ ਬਾਹਲਾ ਹੁੰਦਾ ਨਾ, ਪੈਸੇ ਬਾਹਲੀ ਦਿੰਦੀ ਗੌਰਮੈਂਟ।
ਹਾਂ, ਡਿਮਾਂਡ ਲਿਖੀ ਬੈਠਾ ਇਹ
ਪੰਜ।
5 ਲੱਖ।
5 ਲੱਖ ਆ। ਜੱਗੇ ਕਿੰਨੇ ਦਾ ਦੇ ਦਈਏ?
ਇਹ ਤਾਂ ਹੁਣ ਰੇਟ ਹੀ ਘੱਟ ਲਿਖਿਆ।
ਨਹੀਂ ਤਾਂ ਵੀ ਕਿੰਨੇ ਦਾ ਐ ਕਿਵੇਂ?
ਕੋਈ ਨਹੀਂ, ਕਹਿ ਦੇ ਤੂੰ ਬਸ, ਕਹਿ ਦੇ।
ਕੋਈ ਨਾ, ਨਹੀਂ ਚੱਲਦੀ। ਦੱਸ ਦੇ ਬਸ। ਨਹੀਂ, ਦੱਸ ਦੇ।
ਉਹ ਕਹਿ ਦੇ,
ਜਿੰਨੇ ਦਾ ਤੂੰ ਕਹਿ ਦੇਗਾ ਸ਼ਰਮੇ, ਉਹਨਾਂ ਦੇ ਦੇਂਗੇ ਯਾਰ।
ਕਿੰਨੇ ਦਾ ਬਾਈ?
ਉਹ ਸ਼ਰਮੇ,
ਮੈਂ ਕਿਹਾ ਕਹਿ ਦੇ ਤੂੰ।
ਟਰੈਕਟਰ ਦੇ ਦਾਂਗੇ 4,70,000 ਦਾ।
4,70,000।
ਠੀਕ ਆ, ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਠੀਕ ਆ।
ਸ਼ਾਇਦ
ਠੀਕ ਆ।
ਜਿਹੜਾ ਸ਼ਰਮੇ ਦਾ ਚੈਨਲ, ਮੇਰੀ ਗੱਲ ਸੁਣੋ ਸ਼ਰਮੇ, ਜਿਹੜਾ ਤੇਰਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ
ਸ਼ਾਇਦ ਇਹਦੂ ਉੱਤੇ ਉੱਤੇ ਲੋਨ ਹੋ ਜੇ ਤੇ। ਹਾਂ,
ਹਾਂ, ਚੱਕ
ਉਹਨੂੰ 10,000 ਦੀ ਹੋਰ ਛੋਟ।
ਲੈ ਵੀਰੇ ਦੇਖ ਲਓ, ਨਵਾਂ ਚੈਨਲ ਅੱਜ ਆਪਾਂ ਪਹਿਲੇ ਦਿਨ ਵੀਡੀਓ ਬਣਾ ਰਹੇ ਆ ਆਪਦੇ ਚੈਨਲ ਤੇ।
ਧਮਾਕਾ ਹੀ ਕਰਤਾ ਮੈਂ। ਹਾਂ, ਤੇ ਫੁੱਲ ਆਫਰ ਕਰਤਾ।
ਤੇ ਇਹਨਾਂ ਨੂੰ ਕਹਿੰਦੇ ਯਾਰੀ ਦੋਸਤੀ, ਭਰਾ ਆਪਣੇ ਹਨਾ ਕਮਾਇਆ, ਇਹ ਪਿਆਰ ਮੁਰ ਕਮਾਉਣਾ ਪੈਂਦਾ ਬਾਈ।
ਯਾਰੀ ਦੋਸਤੀ ਕਮਾਈ ਆ, ਪਤਾ ਲੱਗਦਾ ਸ਼ਰਮੇ ਨੇ। ਹਾਂ
ਤੇ ਇੱਥੇ ਬਥੇਰੇ ਮਿਲ ਜਾਣਗੇ ਤਲਵੰਡੀ ਸਾਬੋ ਮੰਡੀ 'ਚ, ਇਕੱਲੇ ਪੈਸੇ ਦੇ ਯਾਰ।
ਹਾਂ, ਸਹੀ ਗੱਲ ਆ।
ਠੀਕ ਹੈ ਗੱਲ।
ਸਹੀ ਗੱਲ।
ਤੇ ਆਪਣੇ ਗੱਲਾਂ ਬਾਤਾਂ ਹੋਰ ਹੀ ਆ ਬਾਈ, ਤੇ ਨਹੀਂ ਕਿਸੇ ਨੂੰ ਯਕੀਨ ਆਉਂਦਾ ਨਾ ਆਵੇ, ਕੋਈ ਚੱਕਰ ਨਹੀਂ।
ਹੂੰ। ਹਾਂ ਹਾਂ।
ਉਸ ਤੋਂ ਬਾਅਦ ਆ ਗਿਆ 450, 2011 ਮਾਡਲ ਆ, ਪਾਵਰ ਸਟੀਅਰਿੰਗ ਆ ਬਾਈ।
ਹੂੰ, ਏਸੀ। ਠੀਕ ਹੈ ਜੀ।
ਜਸਪ੍ਰੀਤ ਚਾਰੇ ਟਾਇਰ ਦਿਖਾ ਦੇ ਬਾਈ, ਬਿਲਕੁਲ ਨਵੇਂ, ਗੁੱਡੀਆਂ ਤੇ ਵੀ ਉਹਦੇ ਮਾਰ ਕੇ ਪਏ ਆ।
ਹੂੰ ਹੂੰ।
ਟਰੈਕਟਰ ਦੇ ਦਾਂਗੇ ਆਪਾਂ ਜੀ 2.5 ਲੱਖ ਰੁਪਏ ਦੇ,
2.5 ਲੱਖ, 2,65,000 ਲਿਖਿਆ ਤੇ 2.5 ਲੱਖ ਹੈ।
45,000 ਦਾ ਦੇ ਦਾਂਗੇ।
45 ਦਾ ਇਹ ਚ ਵੀ ਆਫਰ ਕਰਤਾ।
ਹੋਰ ਦੱਸ ਲੈ
ਚੱਲ।
ਕਿਉਂ ਲੰਮੀ ਹੋਈ ਜਾਂਦੀ ਹੈ ਵੀਡੀਓ, ਠੀਕ ਹੈ ਗੱਲ।
ਹਾਂ, ਲੰਬੀ ਹੋਈ।
ਤੇ ਇਸ ਕਰਕੇ ਬਾਈ ਸਾਰੇ ਟਰੈਕਟਰ ਨਹੀਂ ਅਸੀਂ ਦਿਖਾਉਂਦੇ ਹੁੰਦੇ ਕਿ ਵੀਡੀਓ ਲੰਮੀ ਹੋ ਜਾਂਦੀ, ਦੇਖਣ ਦੀ ਦਿੱਕਤ ਆਉਂਦੀ ਹੈ ਬਾਈ ਤੁਹਾਨੂੰ, ਤੇ ਇਸ ਕਰਕੇ ਥੋੜੀ ਥੋੜੀ ਵੀਡੀਓ ਬਣਾਉਂਦੇ ਅਸੀਂ।
ਹਾਂ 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 ਹਾਂ।
ਤੇ ਬਾਈ ਜੀ ਕੋਈ ਵੀ ਟਰੈਕਟਰ ਲੈਣਾ ਹੋਵੇ, ਲੋਨ ਫਾਈਨੈਂਸ ਆਪਾਂ ਕਰਵਾ ਦਿੰਦੇ ਹਾਂ। ਪੁਰਾਣਾ ਟਰੈਕਟਰ ਆਪਾਂ ਵਿੱਚ ਕੱਟ ਲੈਣੇ ਆ।
ਠੀਕ। ਹਾਂ
ਜੇ ਕਿਸੇ ਨੂੰ ਐਂ ਲੱਗੇ ਨਾ ਬਾਈ ਕਿ ਯਾਰ ਇਹਨਾਂ ਨੇ ਘੱਟ ਕੱਟ ਲਿਆ, ਉਹ 8 ਦਿਨ ਬਾਈ ਹੋਰ ਰੱਖ ਲਿਓ, ਜੇ ਵੱਧ ਕਿਤੇ ਵਿਕਦਾ ਵੇਚ ਦਿਓ, ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਤੇ ਵੇਚ ਕੇ ਸਾਨੂੰ ਪੈਸੇ ਦੇ ਦਿਓ।
ਹਾਂ। ਠੀਕ ਹੈ। ਹਾਂ ਹਾਂ ਹਾਂ
ਤੇ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ, ਲੋਨ ਫਾਈਨੈਂਸ ਆਪਾਂ ਕਰਵਾ ਦਾਂਗੇ।
ਹਾਂ। ਕਰਵਾ ਦਾਂ।
ਠੀਕ ਹੈ ਗੱਲ।
ਠੀਕ ਹੈ ਜੀ।
ਬੇਨਤੀ ਹੱਥ ਬੰਨ੍ਹ ਕੇ ਬਾਈ, ਮੈਂ ਨਵਾਂ ਚੈਨਲ ਬਣਾਇਆ, ਤੇ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ।
ਹਾਂ ਹਾਂ
ਫੇਸਬੁੱਕ ਤੇ ਦੇਖੋਗੇ ਤਾਂ ਫੋਲੋ ਕਰ ਲਿਓ ਬਾਈ ਪੇਜ।
ਹਾਂ ਹਾਂ।
ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।